ਹਾਂਜੀ ਬਾਈ, ਵੀਡੀਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ mehte wala ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਾਈ, ਇੱਕ ਛੋਟੀ ਜਿਹੀ ਵੀਡੀਓ ਪਾ ਰਹੇ ਹਾਂ ਜਾਣਕਾਰੀ ਵਾਲੀ, ਖਾਸ ਕਰਕੇ ਫੋਰਡ ਫਾਰਮ ਟਰੈਕ ਵਾਲੇ ਭਰਾਵਾਂ ਵਾਸਤੇ ਆ, ਜਿਹੜੇ ਭਰਾ ਕਹਿ ਜਾਂਦੇ ਵੀ ਸਾਡੇ ਟਰੈਕਟਰ ਦੀ ਲਿਫਟ ਸਹੀ ਕੰਮ ਨਹੀਂ ਕਰਦੀ ਪ੍ਰੋਪਰ ਤਰੀਕੇ ਨਾਲ, ਜਾਂ ਜਿਵੇਂ ਮੰਨ ਲਓ ਵੀ ਥੋੜ੍ਹੇ ਥੋੜ੍ਹੇ ਥਾਂ ਦੇ ਵਿੱਚ ਲੀਵਰ ਕੰਮ ਨਹੀਂ ਕਰਦਾ, ਜਾਂ ਤਾਂ ਅੱਧ ਵਿਚਾਲੇ ਜਾ ਕੇ ਕੰਮ ਕਰਨ ਲੱਗਦਾ ਹੈਗਾ, ਜਾਂ ਮੰਨ ਲਓ ਵੀ ਜਮਾਂ ਸਿਰੇ 'ਤੇ ਜਾ ਕੇ ਕੰਮ ਕਰਨ ਲੱਗਦਾ। ਅਤੇ ਕਈ ਵਾਰੀ ਕੀ ਹੁੰਦਾ ਹੈਗਾ ਵੀ ਥੱਲੇ 2-3 ਇੰਚ ਦੇ ਵਿੱਚ ਕੰਮ ਵਧੀਆ ਕਰਦਾ ਲੀਵਰ, ਉਦੋਂ ਬਾਅਦ ਜਦੋਂ ਮਾੜਾ ਜਿਹਾ ਲੀਵਰ ਹਿਲਾਉਂਦੇ ਆ ਤਾਂ ਲਿਫਟ ਸਿਰੇ ਹੀ ਮਾਰਦਾ ਟਰੈਕਟਰ ਜਾ ਕੇ, ਅਤੇ ਸਿਰੇ 'ਤੇ ਲਿਜਾ ਕੇ ਮੰਨ ਲਓ ਲਿਫਟ ਲੋਡ ਲੈਣ ਲੱਗ ਜਾਂਦਾ ਟਰੈਕਟਰ। ਅਤੇ ਇਹਦੀ ਪ੍ਰੋਬਲਮ ਬਈ ਆਪਾਂ ਆਹ ਟਰੈਕਟਰ ਨੂੰ ਇਹ ਪ੍ਰੋਬਲਮ ਸੀਗੀ। ਅਤੇ ਆਹ ਕਿਸੇ ਨੇ ਦੇਖੋ ਬਾਈ ਨੇ ਐਂ ਜਮਾਂ ਪਤੰਦਰ ਨੇ ਐਂ ਕਰ ਰੱਖਿਆ ਸਿੱਧਾ ਹੀ ਜਮਾਂ ਦੇਖੋ। ਅਤੇ ਇਹਦਾ ਆਪਣੇ ਕੋਲੇ ਫਰਮਾ ਬਣਿਆ ਹੋਇਆ ਵੀਰੇ, ਨਵਾਂ ਰਿਮ ਆਰਮ ਲਿਆਂਦਾ ਸੀਗਾ, ਉਹਦਾ ਆਪਾਂ ਫਰਮਾ ਕੱਟ ਕੇ ਰੱਖ ਲਿਆ ਸੀਗਾ। ਦੇਖੋ, ਉਹ ਵੀ ਆਪਾਂ ਨਵਾਂ ਪਤਾ ਕਿਉਂ ਪਾਇਆ ਸੀਗਾ? ਉਹਦੀਆਂ ਝਿਰੀਆਂ ਸਲਿੱਪ ਹੋ ਗਈਆਂ ਸੀ ਵਿਚਲੀਆਂ, ਤਾਂ ਕਰਕੇ ਤਾਂ ਨਵਾਂ ਪਾਉਣਾ ਹੀ ਪੈਂਦਾ। ਅਤੇ ਤਕਰੀਬਨ ਇਹ ਸਾਰੇ ਟਰੈਕਟਰਾਂ ਦੀ ਮੰਨ ਲਓ ਆਹ ਘਸਿਆ ਹੁੰਦਾ ਹੈਗਾ ਰਿਮ ਆਰਮ। ਆਪਾਂ ਫਿਰ ਕੀ ਕਰਦੇ ਹਾਂ, ਆਪਾਂ ਇਹਦੇ ਮਾਲ ਭਰ ਕੇ ਅਤੇ ਇਹਦੀ ਇਸ ਤਰ੍ਹਾਂ ਦੀ ਸ਼ੇਪ ਹੁੰਦੀ ਆ ਦੇਖੋ, ਜਿੱਧਰਲੇ ਪਾਸੇ ਮਾਲ ਨਹੀਂ ਭਰਨਾ ਸੀ ਉੱਧਰਲੇ ਪਾਸੇ ਤਾਂ ਊਈਂ ਭਰਤਾ ਦੇਖੋ, ਅਤੇ ਇੰਨਾ ਫਰਕ ਆ ਇਹਦਾ ਬਾਈ। ਅਤੇ ਬਿਲਕੁਲ ਪ੍ਰੋਪਰ ਤਰੀਕੇ ਨਾਲ ਮੰਨ ਲਓ ਵੀ ਇਹਦੀ ਰਗੜਾਈ ਹੋਊਗੀ ਇਸ ਤੋਂ ਬਾਅਦ, ਅਤੇ ਬਿਲਕੁਲ ਪ੍ਰੋਪਰ ਤਰੀਕੇ ਨਾਲ ਹੀ ਮੰਨ ਲਓ ਇਹਦੀ ਫਿਟਿੰਗ ਹੋਊਗੀ ਅਤੇ ਪੂਰੀ ਘੈਂਟ ਲਿਫਟ ਕੰਮ ਕਰੂਗੀ। ਇੱਕ ਪਾਸੇ 2024 ਮਾਡਲ 'ਤੇ ਬਹਿ ਜਾਓ ਫਾਰਮ ਟਰੈਕ 'ਤੇ, ਅਤੇ ਇੱਕ ਪਾਸੇ 3600 3000 ਇਹਨਾਂ ਟਰੈਕਟਰਾਂ 'ਤੇ ਬਹਿ ਜਾਓ। ਆਹ ਟਰੈਕਟਰ ਦੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਸੀਗੀ, ਇਹ ਬਾਈਆਂ ਨੇ ਦੋ ਤਿੰਨ ਵਾਰੀ ਖੁਲ੍ਹਾਇਆ ਟਰੈਕਟਰ ਇਹ, ਅਤੇ ਤਾਂ ਕਰਕੇ ਫਿਰ ਆਪਣੇ ਕੋਲੇ ਆਏ ਆ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ। ਕੰਟੈਕਟ ਨੰਬਰ 9814737596, 94782 37596।